ਅੱਜ ਅਸੀਂ ਗੱਲ ਕਰਾਂਗੇ, ਨੀਂਦ ਆਉਣੀ ਮੁਸ਼ਕਿਲ ਲੱਗਦੀ ਹੈ? ਇਹ ਪੰਜ ਆਸਾਨ ਟਿਪਸ ਤੁਹਾਡੀ ਜ਼ਿੰਦਗੀ ਬਦਲ ਸਕਦੇ ਨੇ। ਅੱਜ ਅਸੀਂ ਪਿਛਲੇ ਦਿਨਾਂ 'ਚ ਵੇਖਿਆ ਹੈ ਕਿ ਨੀਂਦ ਨਾ ਹੋਣ ਨਾਲ ਦਿਮਾਗ, ਦਿਲ, ਵਜ਼ਨ, ਹਾਰਮੋਨ ਤੇ ਇਮਿਊਨ ਸਿਸਟਮ ਕਿਵੇਂ ਬੁਰਾ ਪ੍ਰਭਾਵ ਲੈਂਦੇ ਨੇ। ਹੁਣ ਅਸੀਂ ਕਰਾਂਗੇ ਗੱਲ ਹੱਲ ਦੀ, ਕਿਵੇਂ ਅਸੀਂ ਸਮੇਂ ਤੇ ਤੇ ਗਹਿਰੀ ਨੀਂਦ ਕਰ ਸਕਦੇ ਹਾਂ। ਸਭ ਤੋਂ ਪਹਿਲਾਂ, ਰਾਤ ਨੂੰ ਫੋਨ ਤੋਂ ਤੇ ਟੀਵੀ ਘੱਟ ਕਰੋ। ਸਕਰੀਨ ਦੀ ਰੌਸ਼ਨੀ ਦਿਮਾਗ ਨੂੰ ਜਾਗਦਾ ਰੱਖਦੀ ਹੈ। ਸੌਣ ਤੋਂ ਘੰਟਾ ਪਹਿਲਾਂ ਫੋਨ ਬੰਦ ਕਰੋ। ਦੂਸਰਾ, ਇੱਕੋ ਸਮਾਂ ਬਣਾਓ। ਹਰ ਰੋਜ਼ ਇੱਕੋ ਸਮੇਂ ਸੌਣਾ ਤੇ ਜਾਗਣਾ। ਇਸ ਨਾਲ ਸਰੀਰ ਦੀ ਘੜੀ, ਬਾਇਓਲੋਜੀਕਲ ਕਲੌਕ ਠੀਕ ਰਹਿੰਦੀ ਹੈ। ਤੀਸਰਾ, ਦਿਨ 'ਚ ਧੁੱਪ ਤੇ ਹਲਕੀ ਕਸਰਤ। ਸਵੇਰੇ ਧੁੱਪ ਤੇ ਹਲਕੀ ਵਰਜਿਸ਼ ਕਰਨ ਨਾਲ ਰਾਤ ਨੂੰ ਨੀਂਦ ਤੇਜ਼ੀ ਨਾਲ ਆਉਂਦੀ ਹੈ। ਚੌਥਾ, ਹਲਕਾ ਖਾਣਾ। ਸੌਣ ਤੋਂ ਪਹਿਲਾਂ ਭਾਰੀ ਖਾਣਾ ਨਾ ਖਾਓ, ਦਿਨ ਵਿੱਚ ਵੀ ਹਲਕਾ ਖਾਣਾ ਖਾਓ। ਪੰਜਵਾਂ, ਸੁਖਦਾਈ ਮਾਹੌਲ ਬਣਾਓ। ਕਮਰੇ ਵਿੱਚ ਹਨੇਰਾ ਤੋਂ ਚੁੱਪ ਤੇ ਠੰਡਾ ਮਾਹੌਲ ਰੱਖੋ। ਬਿਸਤਰਾ ਸਿਰਫ ਸੌਣ ਲਈ ਵਰਤੋ, ਕੰਮ ਜਾਂ ਫੋਨ ਲਈ ਨਹੀਂ। ਯਾਦ ਰੱਖੋ, ਨੀਂਦ ਕੋਈ ਬਰਬਾਦੀ ਦਾ ਸਮਾਂ ਨਹੀਂ, ਇਹ ਤੁਹਾਡੀ ਸਰੀਰਕ ਤੇ ਮਾਨਸਿਕ ਦਵਾਈ ਹੈ। ਅੱਜ ਤੋਂ ਹੀ ਇਹ ਪੰਜ ਟਿਪਸ ਅਪਣਾਓ ਤੇ ਆਪਣੀ ਜ਼ਿੰਦਗੀ ਵਿੱਚ ਫਰਕ ਵੇਖੋ। ਧੰਨਵਾਦ।